ਅੱਜ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਆ, ਸੰਸਾਰਕ ਕੈਲੰਡਰ ਦਾ ਆਖਰੀ ਦਿਨ, ਇੱਕ ਅਜਿਹਾ ਦਿਨ ਜਿੱਥੇ ਪਿਛਲਾ ਸਾਲ ਖਤਮ ਹੋ ਰਿਹਾ ਆ ਤੇ ਨਵਾਂ ਸਾਲ ਚੁੱਪਚਾਪ ਆਪਣੀ ਦਹਿਲੀਜ਼ ਤੇ ਖੜਾ ਆ। ਨਵਾਂ ਸਾਲ ਸਿਰਫ ਤਰੀਕ ਨਹੀਂ ਹੁੰਦਾ, ਨਵਾਂ ਸਾਲ ਅਸਲ 'ਚ ਮਨ, ਕਰਮ ਤੇ ਸੋਚ ਦੀ ਨਵੀਂ ਸ਼ੁਰੂਆਤ ਹੁੰਦਾ ਹੈ। ਮੈਂ ਡਾਕਟਰ ਤੇਰਾਂ ਕੌਰ ਲੈ ਕੇ ਆਈ ਹਾਂ ਇੱਕ ਦੁਰਲੱਭ ਉਪਾਅ ਜੋ ਤੁਸੀਂ ਸਭ ਨੇ ਕੱਲ੍ਹ ਸਵੇਰੇ, ਭਾਵ ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਹਰ ਹਾਲਤ ਕਰਨਾ ਹੈ। ਬਣੇ ਰਹਿਣਾ ਮੇਰੇ ਨਾਲ ਵੀਡੀਓ ਦੇ ਅੰਤ ਤੱਕ, ਕਿਉਂਕਿ ਇੱਕ ਅੰਸ਼ ਵੀ ਛੁੱਟ ਗਿਆ ਤਾਂ ਤੁਹਾਡੀ ਵੀਡੀਓ ਫਾਰਵਰਡ ਕਰਕੇ ਦੇਖਣ ਦੀ ਆਦਤ ਤੁਹਾਡਾ ਨੁਕਸਾਨ ਕਰਵਾ ਦੇਵੇਗੀ। ਘੱਟੋ ਘੱਟ ਮੇਰੇ ਚੈਨਲ ਨਾਲ ਜੁੜੇ ਮੇਰੇ ਪਿਆਰੇ ਦਰਸ਼ਕ ਸਹਿਜਤਾ ਨਾਲ ਪੂਰੀ ਵੀਡੀਓ ਦੇਖਿਆ ਕਰੋ। ਸਮਾਂ ਅਸਲ 'ਚ ਕਦੇ ਵੀ ਸ਼ੁਰੂ ਨਹੀਂ ਹੁੰਦਾ ਤੇ ਨਾ ਹੀ ਕਦੇ ਖਤਮ ਹੁੰਦਾ, ਪਰ ਮਨੁੱਖ ਆਪਣੀ ਸਮਝ ਅਤੇ ਸਹੂਲਤ ਲਈ ਉਸ ਨੂੰ ਸਾਲਾਂ, ਮਹੀਨਿਆਂ ਤੇ ਤਰੀਕਾਂ 'ਚ ਵੰਡ ਕੇ ਆਪਣੇ ਕਰਮਾਂ ਦੀ ਯਾਤਰਾ ਨੂੰ ਅੱਗੇ ਵਧਾਉਂਦਾ ਹੈ। ਸਾਲ ਪੱਚੀ ਵਿਦਾ ਹੋ ਰਿਹਾ ਹੈ ਤੇ ਅਸੀਂ ਛੱਬੀ ਦੀ ਦਹਿਲੀਜ਼ ਤੇ ਖੜ੍ਹੇ ਹਾਂ। ਪਰ ਕੀ ਤੁਸੀਂ ਜਾਣਦੇ ਹੋ ਕਿ ਇਹ ਸਾਲ ਆਮ ਸਾਲਾਂ ਵਰਗਾ ਨਹੀਂ ਹੈ? ਤੁਸੀਂ ਕਹਿਣਾ ਹਮੇਸ਼ਾ ਹੀ ਇੱਦਾਂ ਹੁੰਦਾ ਹੈ। ਨਹੀਂ, ਪੰਚਾਂਗ ਦੀ ਗਣਨਾ ਦੱਸਦੀ ਹੈ ਕਿ ਇਸ ਸਾਲ ਦਾ ਆਗਮਨ ਵੀਰਵਾਰ ਨੂੰ ਹੋ ਰਿਹਾ, ਜੋ ਕਿ ਬ੍ਰਹਿਸਪਤੀ ਦਾ ਦਿਨ ਹੈ। ਪਰ ਹੈਰਾਨੀ ਦੀ ਗੱਲ ਹੈ ਕਿ ਇਸ ਸਾਲ ਦੇ ਗ੍ਰਹਿ ਮੰਡਲ ਵਿੱਚ ਮੰਗਲ ਅਧਿਪਤੀ ਦੇ ਰੂਪ 'ਚ ਬਹੁਤ ਸ਼ਕਤੀਸ਼ਾਲੀ ਹੋਣ ਜਾ ਰਿਹਾ। ਇਸ ਸਾਲ ਗ੍ਰਹਿ ਮੰਡਲ 'ਚ ਮੰਗਲ ਦੀ ਪ੍ਰਧਾਨਤਾ ਬਹੁਤ ਸ਼ਕਤੀਸ਼ਾਲੀ ਰਹੇਗੀ। ਤੁਹਾਡੀ ਕਨਫਿਊਜ਼ਨ ਦੂਰ ਕਰਨ ਲੱਗੀ ਹਾਂ, ਜਿਹੜੀ ਕਿ YouTube ਚੈਨਲਾਂ ਉੱਪਰ ਸਸਤੀ ਪ੍ਰਸਿੱਧੀ ਖੱਟਣ ਲਈ ਲੋਕਾਂ ਨੇ ਪਾਈਆਂ। ਅਸਲ 'ਚ ਨਾ ਅੰਕ ਵਿਗਿਆਨ ਅਨੁਸਾਰ ਦੋ ਹਜ਼ਾਰ ਛੱਬੀ ਦਾ ਜੋੜ ਇੱਕ ਬਣਦਾ ਹੈ। ਇਸ ਲਈ ਨਿਊਮਰੋਲੋਜੀਕਲੀ ਇਹ ਸੂਰਜ ਦਾ ਸਾਲ ਮੰਨਿਆ ਜਾਣਾ ਹੈ, ਜੋ ਨੇਤਰਤਵ, ਆਤਮ ਵਿਸ਼ਵਾਸ ਤੇ ਨਵੀਂ ਸ਼ੁਰੂਆਤ ਦਾ ਪ੍ਰਤੀਕ ਹੈ। ਪਰ ਵੈਦਿਕ ਪੰਚਾਂਗ ਅਨੁਸਾਰ ਸਾਲ ਦੋ ਹਜ਼ਾਰ ਛੱਬੀ kalyukta samvatsar ਅਤੇ ਇਸ ਸੰਵਤਸਰ ਦਾ ਅਧਿਪਤੀ ਗ੍ਰਹਿ ਮੰਗਲ ਹੈ। ਇਸ ਲਈ ਜੋਤਿਸ਼ ਅਨੁਸਾਰ ਦੋ ਹਜ਼ਾਰ ਛੱਬੀ ਕਰਮ, ਅਗਨੀ ਤੱਤ ਅਤੇ ਤੇਜ਼ ਨਤੀਜਿਆਂ ਦਾ ਸਾਲ ਹੈ, ਜਦਕਿ ਅੰਕ ਵਿਗਿਆਨ ਇਸ ਨੂੰ ਸੂਰਜੀ ਊਰਜਾ ਨਾਲ ਜੋੜ ਕੇ ਦੇਖ ਰਿਹਾ। ਇੱਥੇ ਇੱਕ ਬਹੁਤ ਵੱਡੀ ਗੱਲ ਨੋਟ ਕਰਨ ਵਾਲੀ ਹੈ। ਜੋਤਿਸ਼ ਵਿਗਿਆਨ ਦੀ ਗਣਨਾ ਅਨੁਸਾਰ ਦਹਾਕਿਆਂ ਬਾਅਦ ਅਜਿਹਾ ਦੁਰਲੱਭ ਸੰਯੋਗ ਬਣਿਆ ਹੈ। ਡਾਕਟਰ ਤੇਰਾਂ ਕੌਰ ਨੇ ਜਦੋਂ ਵੈਦਿਕ ਪੰਚਾਂਗ ਦੀ ਗਣਨਾ ਕੀਤੀ, ਕੈਲਕੂਲੇਸ਼ਨਸ ਕਰਨ ਦੌਰਾਨ ਇਹ ਆਇਆ ਕਿ ਕੱਲ੍ਹ ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਇੱਕ ਦੁਰਲੱਭ ਸੰਜੋਗ ਬਣਿਆ। ਕੁਛ ਦਿਨ ਸਾਡੀ ਜ਼ੁਬਾਨ ਤੇ ਪੱਚੀ ਪੱਚੀ ਚੜ੍ਹਨਾ ਹੈ ਨਾ, ਤਿੰਨ ਸੌ ਪੈਂਹਠ ਦਿਨ ਪੱਚੀ ਸੀ।
ਸੋ ਇਹ ਦੁਰਲੱਭ ਸੰਯੋਗ ਕੀ ਹੈ ਕਿ ਸਾਲ ਦਾ ਪਹਿਲਾ ਦਿਨ ਵੀਰਵਾਰ ਹੋਵੇ, ਚੰਦਰਮਾ ਆਪਣੀ ਉੱਚ ਰਾਸ਼ੀ ਬ੍ਰਿਖ 'ਚ ਹੋਵੇ ਤੇ ਨਕਸ਼ਤਰ ਸਭ ਤੋਂ ਸ਼ੁਭ, ਪਤਾ ਕਿਹੜਾ ਨਕਸ਼ਤਰ ਆ ਕੱਲ੍ਹ? ਰੋਹਿਣੀ। ਅਜਿਹਾ ਮਹੂਰਤ ਸਦੀਆਂ ਵਿੱਚ ਇੱਕ ਵਾਰ ਆਉਂਦਾ ਹੈ। ਸੋ ਬਹੁਤ ਮਹੱਤਵਪੂਰਨ ਦਿਨ ਹੈ। ਅਸੀਂ ਸਾਲ ਦੋ ਹਜ਼ਾਰ ਛੱਬੀ ਨੂੰ ਖੁਸ਼ੀ ਨਾਲ ਝੋਲੀ ਫੈਲਾ ਕੇ, ਬਾਹਾਂ ਫੈਲਾ ਕੇ ਖੁਸ਼ ਆਮਦੀਦ, ਸਵਾਗਤ, ਜੀ ਆਇਆਂ ਨੂੰ ਕਹਿਣਾ ਹੈ। ਜਿੱਥੇ ਮੰਗਲ ਹਿੰਮਤ ਤੇ ਊਰਜਾ ਦਿੰਦਾ ਹੈ, ਉੱਥੇ ਹੀ ਜੇਕਰ ਇਸ ਦੀ ਚਾਲ ਸਹੀ ਨਾ ਹੋਵੇ ਤਾਂ ਇਹ ਬਣੇ ਬਣਾਏ ਕੰਮ ਵਿਗਾੜ ਦਿੰਦਾ ਹੈ। ਸੋ ਮੰਗਲ ਦਾ ਪ੍ਰਭਾਵ ਦੋ ਹਜ਼ਾਰ ਛੱਬੀ 'ਚ ਜ਼ਿਆਦਾ ਰਹਿਣਾ। ਅੱਜ ਦੀ ਇਸ ਵੀਡੀਓ 'ਚ ਮੈਂ ਤੁਹਾਨੂੰ ਉਹ ਰੇਅਰੈਸਟ ਵੈਦਿਕ ਉਪਾਅ ਦੱਸਣ ਜਾ ਰਹੀ ਹਾਂ ਜੋ ਸ਼ਾਇਦ ਹੀ ਕਿਸੇ ਨੇ ਤੁਹਾਨੂੰ ਦੱਸਣਾ ਹੈ ਜਾਂ ਦੱਸਿਆ ਹੋਵੇਗਾ। ਇਹ ਉਪਾਅ ਸਰਬ ਸਾਂਝਾ ਉਪਾਅ ਆ, ਹਰ ਰਾਸ਼ੀ ਵਾਲਾ ਵਿਅਕਤੀ, ਹਰ ਧਰਮ ਵਾਲਾ ਵਿਅਕਤੀ ਇਸ ਨੂੰ ਕਰ ਸਕਦਾ ਹੈ ਔਰ ਕਰਨਾ ਇਹ ਕੱਲ੍ਹ ਹੀ ਹੈ। ਅੱਗੇ ਵਧਣ ਤੋਂ ਪਹਿਲਾਂ ਮੈਂ ਚਾਹੁੰਦੀ ਹਾਂ ਕਿ ਤੁਸੀਂ ਕਮੈਂਟਸ 'ਚ ਆਪਣੀ ਰਾਸ਼ੀ ਜ਼ਰੂਰ ਲਿਖੋ ਤੇ ਨਾਲ ਹੀ ਆਪਣੇ ਧਰਮ ਅਤੇ ਵਿਸ਼ਵਾਸ ਅਨੁਸਾਰ ਕੋਈ ਵੀ ਬੀਜ ਮੰਤਰ ਲਿਖ ਕੇ ਮੇਰਾ ਹੌਸਲਾ ਵਧਾਓ। ਮੈਂ ਕੋਸ਼ਿਸ਼ ਕਰਾਂਗੀ ਕਿ ਹਰ ਰਾਸ਼ੀ ਦੇ ਹਿਸਾਬ ਨਾਲ ਤੁਹਾਨੂੰ ਨਿੱਜੀ ਰਾਏ ਵੀ ਦੇ ਸਕਾਂ। ਪਹਿਲਾਂ ਸੁਣ ਲਓ ਕੱਲ੍ਹ ਦਾ ਪੰਚਾਂਗ ਹੈ ਕੀ ਹੈ। ਜੋਤਿਸ਼ ਗਣਨਾ ਇੰਜ ਹੈ, ਐਸਟ੍ਰੋਲੋਜੀਕਲੀ ਐਨਾਲਿਸਿਸ ਇਹ ਆ ਕਿ ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਪੋਹ ਸ਼ੁਕਲ ਪੱਖ ਦੀ ਤ੍ਰਯੋਦਸ਼ੀ ਤਿਥੀ ਹੈ। ਨਕਸ਼ਤਰ ਰੋਹਿਣੀ ਹੈ, ਜਿਹੜਾ ਚੰਦਰਮਾ ਦਾ ਆਪਣਾ ਨਕਸ਼ਤਰ ਹੁੰਦਾ ਆ। ਚੰਦਰਮਾ ਬ੍ਰਿਖ ਰਾਸ਼ੀ ਤੇ ਆ ਤੇ ਉੱਚ ਦਾ ਹੋ ਕੇ ਬੈਠਾ ਆ। ਸਾਲ ਦਾ ਰਾਜਾ ਮੰਗਲ ਦੀ ਪ੍ਰਧਾਨਤਾ ਹੋਣ ਕਰਕੇ ਅਗਨੀ ਤੱਤ ਵਧਣਾ। ਇਹ ਜੋ ਲਗਭਗ ਸੌ ਸਾਲ ਕਹਿ ਲਓ ਜਾਂ ਬੜੇ ਹੀ ਸਾਲਾਂ ਬਾਅਦ ਸੰਜੋਗ ਜੋ ਬਣਿਆ ਆ, ਮੈਂ ਦੱਸਿਆ, ਇਹਦਾ ਮਤਲਬ ਇਹ ਹੈ ਕਿ ਇਸ ਦਿਨ ਬ੍ਰਹਿਸਪਤੀ ਜਿਹੜਾ ਗੁਰੂ ਆ ਤੇ ਚੰਦਰਮਾ, ਇਹਨਾਂ ਦੋਹਾਂ ਦੀ ਸ਼ਕਤੀ ਮਿਲ ਕੇ ਗੱਜ ਕੇਸਰੀ ਯੋਗ ਵਰਗੇ ਸ਼ੁਭ ਫਲਾਂ ਦੀ ਪ੍ਰਤੀਤੀ ਕਰਵਾ ਰਹੀ ਹੈ। ਜਦੋਂ ਵੀ ਸਾਲ ਦੇ ਸ਼ੁਰੂ 'ਚ ਚੰਦਰਮਾ ਰੋਹਿਣੀ ਨਕਸ਼ਤਰ 'ਚ ਹੋਇਆ ਤਾਂ ਇਹ ਬਹੁਤ ਸ਼ੁਭ ਹੋਇਆ, ਪਰ ਮੰਗਲ ਦੀ ਤਪਸ਼ ਤੋਂ ਬਚਣ ਲਈ ਸਾਨੂੰ ਇੱਕ ਖਾਸ ਵੈਦਿਕ ਪ੍ਰਕਿਰਿਆ ਕਰਨੀ ਪੈਣੀ ਹੈ। ਹੁਣ ਵਾਰੀ ਹੈ ਪੁਰਾਤਨ ਵੈਦਿਕ ਰੇਅਰ ਉਪਾਅ। ਹੁਣ ਨੋਟ ਕਰੋ ਉਪਾਅ ਜੋ ਪੁਰਾਤਨ ਵੈਦਿਕ ਗ੍ਰੰਥਾਂ ਚੋਂ Dr 13 Kaur ਤੁਹਾਡੇ ਲਈ ਲੈ ਕੇ ਆਈ ਹੈ। ਇਹਨੂੰ ਕਹਿੰਦੇ ਆ ਪੰਚ ਤੱਤ ਸ਼ੁੱਧੀਕਰਨ ਤੇ ਮੰਗਲ ਗੁਰੂ ਮਿਲਾਪ ਉਪਾਅ। ਸਮੱਗਰੀ ਕੀ ਲੈਣੀ ਹੈ, ਧਿਆਨ ਨਾਲ ਸੁਣ ਲਓ। ਬਹੁਤ ਕਨਫਿਊਜ਼ਨ ਰਹਿੰਦੀ ਹੈ ਤੁਹਾਨੂੰ, ਕਾਰਨ ਵੀਡੀਓ ਜੋ ਫਾਰਵਰਡ ਕਰੋਗੇ ਤਾਂ ਇਦਾਂ ਹੀ ਹੋਣਾ। ਇੱਕ ਤਾਂਬੇ ਦਾ ਸਿੱਕਾ ਲੈਣਾ, ਸਿੱਕਾ ਨਹੀਂ ਮਿਲ ਰਿਹਾ ਤਾਂਬੇ ਦਾ ਕੋਈ ਟੁਕੜਾ ਹੀ ਲੈ ਲਓ, ਛੋਟਾ ਟੁਕੜਾ, ਥੋੜ੍ਹਾ ਜਿਹਾ ਸ਼ਹਿਦ ਲੈ ਲਓ ਤੇ ਇੱਕ ਚੁਟਕੀ ਸੁੱਚੀ ਹਲਦੀ ਪੀਸੀ ਹੋਈ। ਵਿਧੀ ਕੀ ਹੈ? ਇੱਕ ਜਨਵਰੀ ਦੋ ਹਜ਼ਾਰ ਛੱਬੀ ਦੀ ਸਵੇਰ ਨੂੰ ਸੂਰਜ ਚੜ੍ਹਨ ਤੋਂ ਬਾਅਦ ਇਸ਼ਨਾਨ ਕਰਨਾ ਹੈ, ਕੱਪੜੇ ਸਾਫ਼ ਸੁਥਰੇ ਪਾਉਣੇ ਆ, ਧਿਆਨ ਨਾਲ, ਜੇ ਬਿਮਾਰ ਹੋ ਆਪਣਾ ਖਿਆਲ ਤੁਸੀਂ ਆਪ ਰੱਖੋਗੇ। ਇੱਕ ਤਾਂਬੇ ਦੇ ਭਾਂਡੇ 'ਚ ਪਾਣੀ ਲੈ ਲੈਣਾ, ਉਸ ਵਿੱਚ ਥੋੜ੍ਹੀ ਜਿਹੀ ਹਲਦੀ ਮਿਲਾ ਲੈਣੀ ਹੈ। ਕਿਉਂ? ਕਿਉਂਕਿ ਹਲਦੀ ਬ੍ਰਹਸਪਤੀ ਦਾ ਪ੍ਰਤੀਕ ਹੈ, ਜੋ ਸਾਲ ਦੇ ਪਹਿਲੇ ਦਿਨ ਵੀਰਵਾਰ ਨੂੰ ਮਜ਼ਬੂਤ ਕਰੇਗੀ। ਹੁਣ ਜਿਹੜਾ ਤਾਂਬੇ ਦਾ ਸਿੱਕਾ ਲਿਆ ਆ, ਕਿਉਂਕਿ ਉਹ ਤਾਂਬਾ ਮੰਗਲ ਦਾ ਪ੍ਰਤੀਕ ਹੈ, ਇਸ ਤੇ ਸ਼ਹਿਦ ਲਗਾ ਕੇ ਤੁਸੀਂ ਆਪਣੇ ਸਿਰ ਤੋਂ ਸੱਤ ਵਾਰ ਵਾਰ ਕੇ ਕਿਸੇ ਵੀ ਬੂਟੇ ਦੀ ਜੜ੍ਹ 'ਚ, ਦਰਖਤ ਦੀ ਜੜ੍ਹ 'ਚ ਦਬਾ ਦੇਣਾ। ਇਹ ਈਜ਼ੀ ਹੈ, ਜੇ ਕੋਈ ਕਰ ਸਕਦਾ ਹੈ, ਨੇੜੇ ਪਾਣੀ ਹੈ, ਸਾਫ਼ ਸੁਥਰਾ ਚੱਲ ਰਿਹਾ, ਉੱਥੇ ਜਲ ਪ੍ਰਵਾਹ ਕਰ ਦਿਓਗੇ, then well and good. ਨਹੀਂ ਆਪਸ਼ਨ ਕੋਈ ਨੇੜੇ ਤੇੜੇ, ਜ਼ਰੂਰੀ ਨਹੀਂ ਸਾਰੇ ਨਹਿਰਾਂ ਸਾਫ਼ ਵਗਦੀਆਂ ਨੇ, ਤੁਸੀਂ ਕਿਸੇ ਵੱਡੇ ਪੌਦੇ ਦੀ, ਵੱਡੇ ਬੂਟੇ ਦੀ, ਵੱਡੇ ਰੁੱਖ ਦੀ ਜੜ੍ਹ ਵਿੱਚ ਦਬਾ ਸਕਦੇ ਹੋ। ਇੱਕ ਮੰਤਰ ਦਾ ਜਾਪ ਕਰਨਾ ਹੈ, ਓਮ ਕਰਾਮ ਕਰੀਮ ਕਰੋਮ ਸਹਿ ਪੌਮਾਏ ਨਮः। ਓਮ ਕਰਾਮ ਕਰੀਮ ਕਰੋਮ ਸਹਿ ਪੌਮਾਏ ਨਮः ਦਾ ਗਿਆਰਾਂ ਵਾਰ ਜਪ ਕਰਨਾ ਹੈ। ਮੁਕੰਮਲ ਵਿਧੀ ਮੈਂ ਤੁਹਾਨੂੰ ਦੱਸ ਦਿੱਤੀ ਹੈ। ਇਹਦਾ ਫਾਇਦਾ ਇਹ ਹੋਣਾ, ਇਹ ਉਪਾਅ ਮੰਗਲ ਦੀ ਅਗਨੀ ਨੂੰ ਬ੍ਰਹਸਪਤੀ ਦੀ ਸ਼ਾਂਤੀ ਨਾਲ ਜੋੜੇਗਾ। ਇਸ ਦੇ ਨਾਲ ਤੁਹਾਡੇ ਘਰ 'ਚ ਕਲੇਸ਼ ਖਤਮ ਹੋਊਗਾ, ਰੁਕਿਆ ਹੋਇਆ ਪੈਸਾ ਮੈਗਨੇਟ ਚੁੰਬਕ ਵਾਂਗ ਤੁਹਾਡੇ ਵੱਲ ਖਿੱਚਿਆ ਚਲਿਆ ਆਏਗਾ। ਧਨ ਪ੍ਰਵਾਹ ਜਿਹੜਾ ਹੈ, ਫਲੋ ਹੈ ਨਾ, ਮਨੀ ਫਲੋ, ਉਹਦੇ 'ਚ ਆ ਰਹੀਆਂ ਸਾਰੀਆਂ ਰੁਕਾਵਟਾਂ ਹੌਲੀ ਹੌਲੀ ਦੂਰ ਹੋਣ ਲੱਗਣਗੀਆਂ। ਸਾਲ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਆਪਾਂ ਚੰਗੀ ਤਰੀਕੇ ਨਾਲ ਕਰਨੀ ਹੈ। ਸੋ ਮੇਰੇ ਪਿਆਰੇ ਦਰਸ਼ਕੋ, ਮੇਰੇ ਪਿਆਰੇ ਦੋਸਤੋ, ਇਹ ਉਪਾਅ ਸ਼ਰਧਾ ਦੇ ਨਾਲ ਕਰਨਾ ਹੈ। ਮਨ 'ਚ ਉਸ ਵੇਲੇ ਕੋਈ ਸਵਾਲ ਨਹੀਂ ਹੋਣਾ ਚਾਹੀਦਾ, ਨਿਹਚਾ ਪੂਰੀ ਚਾਹੀਦੀ ਹੈ। ਦੋ ਹਜ਼ਾਰ ਛੱਬੀ ਤੁਹਾਡੇ ਲਈ ਸਿਰਫ ਇੱਕ ਸਾਲ ਨਹੀਂ ਹੈ, ਬਲਕਿ ਇੱਕ ਸੁਨਹਿਰੀ ਮੌਕਾ ਆ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਰਾਸ਼ੀ ਦੇ ਅਨੁਸਾਰ ਵੱਖਰੀ ਵੀਡੀਓ ਬਣਾਵਾਂ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕਸ ਤੱਕ ਪਹੁੰਚਾ ਦਿਓ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਮੇਰਾ ਚੈਨਲ ਡਾਕਟਰ ਤੇਰਾਂ ਕੌਰ ਸਬਸਕ੍ਰਾਈਬ ਕਰ ਦਿਓ। ਨਵੇਂ ਜੁੜੇ ਦਰਸ਼ਕ ਹਾਈਪ ਦੀ ਆਪਸ਼ਨ ਵੀ ਪ੍ਰੈਸ ਕਰਨ। ਮੇਰੇ ਵੱਲੋਂ ਤੁਹਾਨੂੰ, ਤੁਹਾਡੇ ਪਰਿਵਾਰ ਨੂੰ, ਤੁਹਾਡੇ ਸੰਗੀਆਂ ਸਾਥੀਆਂ ਨੂੰ ਨਵੇਂ ਸਾਲ ਦੋ ਹਜ਼ਾਰ ਛੱਬੀ ਦੀਆਂ ਅਗਾਊਂ ਬਹੁਤ ਬਹੁਤ ਮੁਬਾਰਕਾਂ। ਤੁਹਾਡਾ ਹਰ ਉਹ ਸੁਪਨਾ ਸਾਕਾਰ ਹੋਵੇ ਜਿਸ ਨੂੰ ਪੂਰਾ ਕਰਨ ਲਈ ਤੁਸੀਂ ਨਿਰੰਤਰ ਕਈ ਸਾਲਾਂ ਤੋਂ ਮਿਹਨਤ ਕਰ ਰਹੇ ਹੋ। ਢੇਰ ਸਾਰੀਆਂ ਦੁਆਵਾਂ, ਮਿਲਦੀਆਂ ਅਗਲੀ ਵੀਡੀਓ 'ਚ, ਤਦ ਤੱਕ ਲਈ ਬਾਏ ਬਾਏ। ਇਹ ਉਪਾਅ ਕੱਲ੍ਹ ਹਰ ਹਾਲਤ ਕਰਨਾ ਹੈ।